ਜੇ ਨਹੀਂ ਆਈ ਪੀਐਮ ਕਿਸਾਨ ਦੀ ਉੱਨੀਵੀਂ ਕਿਸ਼ਤ ਤਾਂ ਕਿੱਥੇ ਕਰਨੀ ਹੈ ਸ਼ਿਕਾਇਤ? ਜਾਣੋ ਈਮੇਲ ਤੇ ਟੋਲ ਫ੍ਰੀ ਨੰਬਰ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ ਉੱਨੀਵੀਂ ਕਿਸ਼ਤ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਆ ਗਈ ਹੈ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਤਹਿਤ ਯੋਗ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਸੋਮਵਾਰ ਚੌਵੀ ਫਰਵਰੀ ਨੂੰ ਜਾਰੀ ਕਰ ਦਿੱਤੇ ਗਏ ਹਨ। ਜੇਕਰ ਤੁਹਾਡੇ ਖਾਤੇ ਵਿੱਚ ਪੈਸੇ ਨਹੀਂ ਆਏ ਹਨ ਤਾਂ ਕਿੱਥੇ ਸ਼ਿਕਾਇਤ ਕਰਨੀ ਹੈ, ਆਓ ਜਾਣਦੇ ਹਾਂ। ਪਹਿਲਾਂ ਇਹ ਪਤਾ ਲਗਾਓ ਕਿ ਤੁਹਾਡਾ ਨਾਮ ਪ੍ਰਧਾਨ ਮੰਤਰੀ ਕਿਸਾਨ ਦੇ ਲਾਭਪਾਤਰੀ ਕਿਸਾਨਾਂ ਦੀ ਸੂਚੀ ਵਿੱਚ ਹੈ ਜਾਂ ਫਿਰ ਨਹੀਂ। ਇਸ ਤੋਂ ਬਾਅਦ ਦੇਖੋ ਕਿ ਤੁਹਾਡੇ ਪ੍ਰਧਾਨ ਮੰਤਰੀ ਕਿਸਾਨ ਖਾਤੇ ਦੇ ਸਟੇਟਸ ਵਿੱਚ ਕੀ ਦਿਖਾਈ ਦੇ ਰਿਹਾ ਹੈ। ਜੇਕਰ ਤੁਸੀਂ ਅਜੇ ਤੱਕ ਕੇਵਾਈਸੀ ਨਹੀਂ ਕਰਵਾਇਆ ਤਾਂ ਤੁਹਾਡੇ ਪੈਸੇ ਫਸ ਸਕਦੇ ਹਨ। ਜੇਕਰ ਤੁਹਾਡਾ ਨਾਮ ਲਾਭਪਾਤਰੀ ਕਿਸਾਨਾਂ ਦੀ ਸੂਚੀ ਵਿੱਚ ਸ਼ਾਮਿਲ ਹੈ ਤਾਂ ਤੁਹਾਨੂੰ ਪੈਸੇ ਮਿਲ ਸਕਦੇ ਹਨ। ਇਸ ਲਈ ਕਿਸਾਨ ਹੇਠਾਂ ਦਿੱਤੇ ਨੰਬਰਾਂ ਤੇ ਸ਼ਿਕਾਇਤ ਕਰ ਸਕਦੇ ਹਨ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਲਈ ਸ਼ਿਕਾਇਤ ਕਿੱਥੇ ਕਰਨੀ ਹੈ, ਆਓ ਜਾਣਦੇ ਹਾਂ। ਜੇਕਰ ਤੁਹਾਨੂੰ ਦੋ ਹਜ਼ਾਰ ਰੁਪਏ ਦੀ ਕਿਸ਼ਤ ਨਹੀਂ ਮਿਲੀ ਹੈ ਤਾਂ ਤੁਸੀਂ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਈਮੇਲ ਰਾਹੀਂ ਇੰਜ ਕਰੋ ਸ਼ਿਕਾਇਤ। ਆਪਣੀ ਸਥਿਤੀ ਤੁਸੀਂ ਈਮੇਲ ਰਾਹੀਂ ਦੱਸ ਸਕਦੇ ਹੋ। ਇਸ ਵਿੱਚ ਈਮੇਲ P M Kisan I C T at the rate G O V dot in ਜਾਂ ਫਿਰ P M Kisan funds at the rate G O V dot in ਤੇ ਭੇਜੋ। ਤੁਸੀਂ ਇੱਥੇ ਕਾਲ ਕਰ ਸਕਦੇ ਹੋ। ਕਿਸੇ ਅਧਿਕਾਰੀ ਨਾਲ ਸਿੱਧੀ ਗੱਲਬਾਤ ਕਰਨ ਲਈ ਤੁਸੀਂ ਹੈਲਪਲਾਈਨ ਨੰਬਰ ਜ਼ੀਰੋ ਇੱਕ ਇੱਕ ਦੋ ਚਾਰ ਤਿੰਨ ਜ਼ੀਰੋ ਜ਼ੀਰੋ ਛੇ ਜ਼ੀਰੋ ਛੇ ਜਾਂ ਫਿਰ ਇੱਕ ਪੰਜ ਪੰਜ ਦੋ ਛੇ ਇੱਕ ਤੇ ਕਾਲ ਕਰ ਸਕਦੇ ਹੋ। ਟੋਲ ਫ੍ਰੀ ਵਿਕਲਪ ਲਈ ਪ੍ਰਧਾਨ ਮੰਤਰੀ ਕਿਸਾਨ ਟੀਮ ਨਾਲ ਜੁੜਨ ਲਈ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਇੱਕ ਪੰਜ ਪੰਜ ਦੋ ਛੇ ਤੇ ਡਾਇਲ ਕੀਤਾ ਜਾ ਸਕਦਾ ਹੈ। ਪੀਐਮ ਕਿਸਾਨ ਵੈਬਸਾਈਟ ਤੇ ਆਪਣੇ ਸਟੇਟਸ ਦੀ ਜਾਂਚ ਕਰੋ ਅਤੇ ਪੀਐਮ ਕਿਸਾਨ ਦੀ ਅਧਿਕਾਰਿਤ ਵੈਬਸਾਈਟ ਤੇ ਜਾਓ। ਆਪਣੇ ਵੈਬ ਬਰਾਊਜ਼ਰ ਵਿੱਚ H T T P S slash slash P M Kisan dot G O V dot in ਤੇ ਜਾਓ। ਬੈਨੀਫੀਸ਼ੀਅਰੀ ਸਟੇਟਸ ਤੇ ਜਾਓ। ਉੱਥੇ ਆਧਾਰ ਨੰਬਰ ਜਾਂ ਮੋਬਾਈਲ ਨੰਬਰ ਰਾਹੀਂ ਸਰਚ ਕਰੋ। ਇਸ ਤੋਂ ਬਾਅਦ ਗੈਟ ਡੇਟਾ ਤੇ ਕਲਿੱਕ ਕਰੋ। ਇੱਥੇ ਵੈਬਸਾਈਟ ਵੈਬਸਾਈਟ ਤੁਹਾਨੂੰ ਬੈਨੀਫੀਸ਼ੀਅਰੀ ਸਟੇਟਸ ਦਿਖਾਏਗੀ ਕਿ ਤੁਸੀਂ ਪੈਸੇ ਪ੍ਰਾਪਤ ਕਰਨ ਲਈ ਰਜਿਸਟਰਡ ਹੋ ਜਾਂ ਫਿਰ ਨਹੀਂ।